ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਆ ਕੁਝ ਚੀਜ਼ਾਂ ਦਰਬਾਰ ਵਿੱਚ ਹੋਣੀਆਂ ਬਹੁਤ ਜ਼ਰੂਰੀ ਹੈ। ਤੇ ਇੱਥੇ ਗੱਲ ਕੀਤੀ ਗਈ ਹੈ ਕਿ ਝੋਲੀ ਕਿੰਨੇ ਕੋਨਿਆਂ ਵਾਲੀ ਪੀਰਾਂ ਦੀ ਹੋਣੀ ਚਾਹੀਦੀ ਹੈ ਦਰਬਾਰ ਵਿੱਚ ਰੱਖਣ ਲਈ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਸੁੱਖਣਾ ਸੁੱਖਣੀ ਸਹੀ ਹੈ, ਸੋ ਮਨੋਕਾਮਨਾ ਵਾਸਤੇ ਸੁੱਖਣਾ ਸੁੱਖ ਸਕਦੇ ਆ। ਸੋ ਦੇਖੋ, ਆਪਾਂ ਇੱਥੇ ਇੱਕ ਹੀ ਸਲਾਹ ਦੇਵਾਂਗੇ। ਵੈਸੇ ਤਾਂ ਬਹੁਤੀਆਂ ਸੁੱਖਣਾ ਸੁੱਖਣੀਆਂ ਨਹੀਂ ਚਾਹੀਦੀਆਂ, ਕਿਉਂਕਿ ਇਨਸਾਨ ਸੁੱਖ ਸੁੱਖ ਕੇ ਬਾਅਦ ਵਿੱਚ ਭੁੱਲ ਜਾਂਦਾ ਹੈ, ਤਾਂ ਫਿਰ ਜ਼ਿੰਦਗੀ ਵਿੱਚ ਜਿੰਨਾ ਕੁਝ ਅਸੀਂ ਪਾਇਆ ਹੁੰਦਾ ਹੈ ਤਾਂ ਉਸ ਤੋਂ ਜ਼ਿਆਦਾ ਨੁਕਸਾਨ ਕਰਵਾ ਲੈਂਦੇ ਹਾਂ। ਸੋ ਇਸ ਕਰਕੇ ਜੇਕਰ ਸੁੱਖਣਾ ਸੁੱਖਣੀ ਹੈ ਤਾਂ ਬਹੁਤ ਹੀ ਸੋਝੀ ਦੇ ਨਾਲ ਸੋਚ ਸਮਝ ਕੇ, ਅਤੇ ਜਦੋਂ ਤੁਹਾਡੀ ਕੋਈ ਸੁੱਖ ਪੂਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਕੋਸ਼ਿਸ਼ ਕਰਿਆ ਕਰੋ ਕਿ ਉਹ ਸੁੱਖ ਨੂੰ ਲਾਹ ਦਿੱਤਾ ਜਾਵੇ। ਜਦੋਂ ਅਸੀਂ ਭੁਲਾ ਦਿੰਦੇ ਹਾਂ ਕੁਝ, ਉਹ ਪਰਮਾਤਮਾ ਤੋਂ ਮੰਗਦੇ ਹਾਂ ਤਾਂ ਫਿਰ ਮਿਲ ਵੀ ਜਾਂਦਾ, ਉਸ ਤੋਂ ਬਾਅਦ ਭੁਲਾ ਦਿੱਤਾ ਜਾਂਦਾ ਹੈ, ਤਾਂ ਫਿਰ ਕਈ ਔਕੜਾਂ ਰਸਤੇ ਵਿੱਚ ਆਉਂਦੀਆਂ ਹੈ। ਸੋ ਫਿਰ ਸਹੀ ਰਸਤੇ 'ਤੇ ਪਾਉਣ ਲਈ ਉਹ ਪਰਮਾਤਮਾ ਥੋੜ੍ਹੀ ਬਹੁਤ ਮੁਸੀਬਤ ਜ਼ਰੂਰ ਇਨਸਾਨ ਨੂੰ ਦਿੰਦਾ ਹੈ। ਸੋ ਕੋਸ਼ਿਸ਼ ਕਰੀਏ ਕਿ ਇਹੋ ਜਿਹੀ ਕੋਈ ਮੁਸੀਬਤ ਨਾ ਜ਼ਿੰਦਗੀ ਵਿੱਚ ਆਵੇ, ਤਾਂ ਜਿੱਥੇ ਸਾਨੂੰ ਪਰਮਾਤਮਾ ਨੇ ਸਾਡੀ ਖੁਸ਼ੀਆਂ ਦੇ ਨਾਲ ਝੋਲੀ ਭਰੀ ਹੈ ਅਤੇ ਉੱਥੇ ਨਾਲ ਦੀ ਨਾਲ ਆਪਾਂ ਉਹ ਸੁੱਖਣਾ ਲਾਹ ਵੀ ਦਈਏ। ਅਤੇ ਕਈਆਂ ਦੀ ਆਦਤ ਹੁੰਦੀ ਹੈ ਕਿ ਗੱਲ ਗੱਲ 'ਤੇ ਸੁੱਖਣਾ ਸੁੱਖ ਲੈਣੀ। ਸੋ ਇਹ ਵੀ ਬਹੁਤ ਵੱਡੀ ਗਲਤੀ ਹੈ ਇਨਸਾਨ ਦੀ। ਕਿਤੇ ਹੋਇਆ ਕਿ ਜ਼ਿਆਦਾ ਹੀ ਰਸਤੇ ਵਿੱਚ ਕੋਈ ਮੁਸ਼ਕਲ ਅੜਚਨ ਆ ਗਈ ਹੈ, ਤਾਂ ਫਿਰ ਅਸੀਂ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਅਤੇ ਕੋਈ ਸੁੱਖ ਸੁੱਖ ਲੈਂਦੇ ਹਾਂ। ਸਮਾਂ ਆਉਣ 'ਤੇ ਪਰਮਾਤਮਾ ਉਹ ਸਭ ਕੁਛ ਦੇ ਵੀ ਦਿੰਦਾ ਹੈ। ਸੁੱਖਣਾ ਜੋ ਸੁੱਖੀ ਹੈ ਉਹ ਪੂਰੀ ਵੀ ਹੋ ਜਾਂਦੀ ਹੈ, ਪਰ ਉਸ ਤੋਂ ਬਾਅਦ ਇਨਸਾਨ ਦਾ ਫਰਜ਼ ਬਣਦਾ ਹੈ ਕਿ ਸਮੇਂ ਸਿਰ ਉਸ ਸੁੱਖ ਨੂੰ ਸਿਰ ਤੋਂ ਭਾਰ ਨੂੰ ਲਾਹ ਦੇਣਾ। ਸੋ ਕਿਉਂਕਿ ਪੀਰਾਂ ਫਕੀਰਾਂ ਦੀ ਜਿੰਨੇ ਵੀ ਸੇਵਾ ਕਰਦੇ ਆ, ਆਪਾਂ ਸਭ ਜਾਣਦੇ ਹਾਂ, ਪੀਰਾਂ ਫਕੀਰਾਂ ਦੀ ਇੱਕ ਵਾਰ ਆਪਾਂ ਸੇਵਾ ਕਰ ਲੈਂਦੇ ਹਾਂ ਅਤੇ ਉਹ ਫਿਰ ਪਿੱਛਾ ਕਰਦੇ। ਕੋਈ ਵੀ ਦੇਵਤਾ ਹੋਵੇ, ਜਦੋਂ ਅਸੀਂ ਇੱਕ ਵਾਰ ਘਰ ਵਿੱਚ ਚਿਰਾਗ ਰੌਸ਼ਨ ਕਰ ਲਿਆ, ਜੋਤ ਲਗਾ ਲਈ ਜਾਂ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਭਾਵੇਂ ਕੁਝ ਦਿਨਾਂ ਲਈ ਹੀ ਅਸੀਂ ਇਹ ਕਰਮ ਕੀਤਾ ਹੈ, ਪਰ ਉਹ ਦੇਵਤਾ ਹਮੇਸ਼ਾ ਹੀ ਪਿੱਛਾ ਕਰੇਗਾ। ਸੋ ਕਦੇ ਵੀ ਜ਼ਿੰਦਗੀ ਵਿੱਚ ਕੋਈ ਫੈਸਲਾ ਲੈਣਾ ਹੈ, ਸੋਚ ਸਮਝ ਕੇ ਕਿਸੇ ਬਜ਼ੁਰਗ ਦੀ ਸਲਾਹ ਦੇ ਨਾਲ, ਕਦੇ ਵੀ ਆਪਣੀ ਮਰਜ਼ੀ ਨਹੀਂ ਕਰਨੀ ਚਾਹੀਦੀ। ਅਤੇ ਜੇਕਰ ਕਿਸੇ ਇੱਕ ਰਸਤੇ 'ਤੇ ਪੈ ਗਏ ਹੋ ਤਾਂ ਫਿਰ ਉਸ ਰਸਤੇ 'ਤੇ ਤੁਰੇ ਰਹੋ, ਇੱਕ ਦਿਨ ਖੈਰ ਜ਼ਰੂਰ ਮਿਲਦੀ ਹੈ। ਸੋ ਬਾਕੀ ਸੁੱਖਣਾ ਨਾਲੋਂ ਜ਼ਰੂਰੀ ਹੈ ਅਰਦਾਸ ਕਰਨੀ। ਸੋ ਜੋ ਅਰਦਾਸ ਵਿੱਚ ਪਾਵਰ ਹੈ, ਉਹ ਅਸੀਂ ਸੁੱਖਣਾ ਵਿੱਚ ਕਹਿ ਦਿੰਦੇ ਹਾਂ, ਅਤੇ ਕਈ ਸੁੱਖਣਾ ਪੂਰੀਆਂ ਹੋ ਜਾਂਦੀਆਂ ਹੈ, ਕਈ ਨਹੀਂ ਵੀ ਹੁੰਦੀਆਂ, ਕਿਉਂਕਿ ਇਹ ਸਾਡੀ ਸੇਵਾ 'ਤੇ ਨਿਰਭਰ ਕਰਦੀਆਂ ਆ ਕਿ ਅਸੀਂ ਕਿੰਨੀ ਕੁ ਸੇਵਾ ਕਰਦੇ ਹਾਂ, ਕਿੰਨੀ ਕੁ ਨਾਮ ਦੀ ਕਮਾਈ ਕਰਦੇ ਹਾਂ। ਸੋ ਇਸ ਤੋਂ ਚੰਗਾ ਹੈ ਕਿ ਅਰਦਾਸ ਕਰਿਆ ਕਰੋ। ਅਰਦਾਸ ਦੇ ਵਿੱਚ ਹੀ ਇੰਨੀ ਕੁ ਪਾਵਰ ਹੈ ਕਿ ਸਭ ਕੁਛ ਉਹ ਪਰਮਾਤਮਾ ਦੇਖਦਾ ਹੈ, ਸੁਣਦਾ ਹੈ, ਤਾਂ।
ਤਾਂ ਸਮਾਂ ਆਉਣ 'ਤੇ ਉਹ ਸਭ ਕੁਛ ਦੇ ਵੀ ਦਿੰਦਾ ਹੈ। ਸੋ ਅਰਦਾਸ ਬੇਨਤੀ ਹੀ ਬਹੁਤ ਕਾਫੀ ਹੈ ਜੇਕਰ ਦਿਲੋਂ ਕੀਤੀ ਜਾਵੇ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਕਿਸੇ ਫਕੀਰ ਦਾ ਵਾਰ-ਵਾਰ ਸੁਪਨੇ ਵਿੱਚ ਆਉਣਾ ਕੀ ਮਤਲਬ ਹੈ? ਸੋ ਦੇਖੋ, ਜਦੋਂ ਪੀਰਾਂ ਦੀ ਸੇਵਾ ਕਰੋਗੇ, ਕਿਸੇ ਵੀ ਪੀਰ ਦੀ, ਫਕੀਰ ਦੀ ਤੁਸੀਂ ਸੇਵਾ ਕਰਦੇ ਹੋ, ਤਾਂ ਸੁਪਨੇ ਦੇ ਵਿੱਚ ਉਹ ਮਾਲਕ ਦਰਸ਼ਨ ਜ਼ਰੂਰ ਦਿੰਦਾ ਹੈ, ਚਾਹੇ ਕਿਸੇ ਫਕੀਰ ਦੇ ਥਰੂ ਹੋ ਗਏ ਅਤੇ ਜਾਂ ਫਿਰ ਕੋਈ ਸਰੂਪ ਉਹਨਾਂ ਦਾ ਦਿਸ ਪਿਆ। ਸੋ ਇਸ ਕਰਕੇ ਪਹਿਲਾਂ ਇੱਥੇ ਇਹੀ ਗੱਲ ਕਵਾਂਗੇ ਕਿ ਇਹਨਾਂ ਗੱਲਾਂ ਨੂੰ ਹਮੇਸ਼ਾ ਗੁਪਤ ਰੱਖੋ, ਕਿਉਂਕਿ ਜਦੋਂ ਮਾਲਕ ਦੀ ਕਿਰਪਾ ਹੁੰਦੀ ਆ ਤਾਂ ਅਸੀਂ ਰੌਲਾ ਪਾ ਕੇ ਉਹ ਕਿਰਪਾ ਨੂੰ ਉੱਥੇ ਹੀ ਰੋਕ ਲੈਂਦੇ ਹਾਂ। ਸੋ ਜਿੰਨਾ ਹੋ ਸਕਦਾ ਕੁਝ ਵਿਚਾਰਾਂ ਜੋ ਆਉਂਦੀਆਂ ਹੈ ਉਹਨਾਂ ਨੂੰ ਗੁਪਤ ਹੀ ਰੱਖਿਆ ਜਾਵੇ ਤਾਂ ਚੰਗੀ ਗੱਲ ਹੈ। ਜਦੋਂ ਰੌਲਾ ਪਾਵਾਂਗੇ ਤਾਂ ਫਿਰ ਉਹ ਗੱਲ ਸਾਰੀ ਉੱਥੇ ਅਟਕ ਜਾਂਦੀ ਹੈ। ਸੋ ਹਮੇਸ਼ਾ ਹੀ ਧਿਆਨ ਦੇ ਨਾਲ, ਸੋਚੀ ਦੇ ਨਾਲ, ਸਮਝਦਾਰੀ ਦੇ ਨਾਲ ਗੱਲਬਾਤ ਜਿਹੜੀ ਇਨਸਾਨ ਨੂੰ ਕਰਨੀ ਚਾਹੀਦੀ ਹੈ। ਸੋ ਇੱਥੇ ਇੱਕ ਹੀ ਸਲਾਹ ਹੈ ਕਿ ਜਦੋਂ ਵੀ ਕਿਸੇ ਨੂੰ ਇਸ ਤਰ੍ਹਾਂ ਦਾ ਸੁਪਨਾ ਆਉਂਦਾ ਹੈ, ਉਹਨੂੰ ਗੁਪਤ ਹੀ ਰੱਖਿਆ ਜਾਵੇ, ਕਿਉਂਕਿ ਕਿਸੇ ਫੱਕਰ ਫਕੀਰ ਦਾ ਸੁਪਨੇ ਦੇ ਵਿੱਚ ਆਉਣਾ ਕੋਈ ਮਾੜਾ ਸੰਕੇਤ ਨਹੀਂ ਹੁੰਦਾ। ਆਪਾਂ ਸਭ ਜਾਣਦੇ ਹਾਂ ਜਿਨ੍ਹਾਂ ਦੀ ਅਸੀਂ ਸੇਵਾ ਕਰਦੇ ਹਾਂ ਤੇ ਉਹ ਦਰਸ਼ਨ ਵੀ ਜ਼ਰੂਰ ਦਿੰਦੇ ਆ। ਤੇ ਹੁਣ ਕੁਝ ਰੂਹਾਂ ਐਸੀਆਂ ਵੀ ਆ ਚੈਨਲ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਕਹਿੰਦੀਆਂ ਹੈ ਕਿ ਅਸੀਂ ਸੇਵਾ ਕਰਦੇ ਹਾਂ, ਸਾਨੂੰ ਇੰਨਾ ਸਮਾਂ ਹੋ ਗਿਆ ਸੇਵਾ ਕਰਦਿਆਂ ਨੂੰ, ਪਰ ਸਾਨੂੰ ਦਰਸ਼ਨ ਨਹੀਂ ਹੁੰਦੇ। ਸੋ ਕਈ ਰੂਹਾਂ ਦਰਸ਼ਨ ਕਰਨ ਲਈ ਤੜਫਦੀਆਂ ਹੈ ਤੇ ਕਈ ਰੂਹਾਂ ਨੂੰ ਜਦੋਂ ਦਰਸ਼ਨ ਹੁੰਦੇ ਆ ਤੇ ਉਹ ਉਸ ਗੱਲ ਨੂੰ ਗੁਪਤ ਨਹੀਂ ਰੱਖਦੇ, ਰੌਲਾ ਪਾ ਦਿੰਦੇ ਆ। ਤੇ ਬਾਕੀ ਇੱਥੇ ਇੱਕ ਹੋਰ ਗੱਲ ਕਵਾਂਗੇ ਕਿ ਜਦੋਂ ਵੀ ਤੁਸੀਂ ਪੀਰਾਂ ਫਕੀਰਾਂ ਦੀ ਸੇਵਾ ਕਰੋਗੇ, ਚਾਹੇ ਜਿੰਨਾ ਵੀ ਸਮਾਂ ਕਿਉਂ ਨਾ ਹੋ ਗਿਆ ਹੋਵੇ, ਕਦੇ ਮਨ ਵਿੱਚ ਇਹ ਨਹੀਂ ਲਿਆਉਣਾ ਕਿ ਸਾਨੂੰ ਦਰਸ਼ਨ ਨਹੀਂ ਹੋਏ। ਜਿਨ੍ਹਾਂ ਨੂੰ ਦਰਸ਼ਨ ਨਹੀਂ ਵੀ ਹੁੰਦੇ, ਵੈਸੇ ਤਾਂ ਉਹਨਾਂ ਦੇ ਦਰਸ਼ਨ ਜ਼ਰੂਰ ਹੁੰਦੇ ਆ। ਸੋ ਬਹੁਤ ਸਾਰੇ ਇਸ਼ਾਰੇ ਸੰਕੇਤ ਉਹ ਪਰਮਾਤਮਾ ਦਿੰਦਾ ਹੈ, ਤੇ ਜਿਨ੍ਹਾਂ ਨੂੰ ਅਸੀਂ ਜੇਕਰ ਨਹੀਂ ਵੀ ਸਮਝ ਸਕਦੇ, ਪਰ ਉੱਥੇ ਕਦੇ ਵੀ ਮਨ ਵਿੱਚ ਇਹ ਗੱਲ ਨਹੀਂ ਲੈ ਕੇ ਆਉਣੀ ਕਿ ਸਾਨੂੰ ਦਰਸ਼ਨ ਹੁੰਦੇ ਨਹੀਂ। ਸੋ ਜਿਨ੍ਹਾਂ ਨੂੰ ਕਈ ਵਾਰ ਦਰਸ਼ਨ ਨਹੀਂ ਹੁੰਦੇ, ਉਹਨਾਂ ਦੀ ਗੱਲਬਾਤ ਉਦੋਂ ਵੀ ਜ਼ਿਆਦਾ ਵਧੀਆ ਹੁੰਦੀ ਹੈ, ਨਿਖਰਦੀ ਹੈ। ਸੋ ਕਈਆਂ ਨੂੰ ਹੁਣ ਦਰਸ਼ਨ ਨਹੀਂ ਹੁੰਦੇ, ਪਰ ਉਹਨਾਂ ਦੀ ਕੋਈ ਗੱਲਬਾਤ ਹੀ ਵੱਖਰੀ ਹੁੰਦੀ ਹੈ, ਤੇ ਜੋ ਮੂੰਹ 'ਚੋਂ ਕਹਿ ਦੇਣਾ ਸੱਚ ਹੋ ਜਾਣਾ, ਸਹਿ ਸੁਭਾਅ ਕੋਈ ਗੱਲ ਕਹਿ ਦੇਣੀ ਸੱਚ ਹੋ ਜਾਣੀ। ਤਾਂ ਉੱਥੇ ਕੁਝ ਗੱਲਾਂ ਨੂੰ ਨੋਟ ਕਰਨਾ ਚਾਹੀਦਾ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਨੂੰ ਮਾਲਕ ਦਰਸ਼ਨ ਦਿੰਦਾ ਨਹੀਂ। ਸੋ ਉਹ ਪਰਮਾਤਮਾ ਬਹੁਤ ਤਰੀਕਿਆਂ ਦੇ ਨਾਲ ਸਾਡੀ ਹੈਲਪ ਕਰਦਾ ਹੈ ਤੇ ਸਾਨੂੰ ਮਿਲਦਾ ਹੈ, ਪਰ ਅਸੀਂ ਉਹਨਾਂ ਦੀਆਂ ਰਮਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਜਾਂ ਸਮਝ ਨਹੀਂ ਸਕਦੇ। ਸੋ ਕਈ ਇਨਸਾਨ ਹੈ ਸਮਝ ਲੈਂਦੇ ਆ, ਸੋਚ ਵਿਚਾਰ ਕਰਦੇ ਆ, ਬੈਠ ਕੇ ਆਪਣੇ ਪਰਮਾਤਮਾ ਨਾਲ ਗੱਲਬਾਤ, ਜਿਸ ਦਿਨ ਦਿਲੋਂ ਫਰਿਆਦ ਨਿਕਲੇ ਜਾਂ ਜਦੋਂ ਬੰਦਗੀ 'ਤੇ ਬੈਠੇ ਹੋ ਮਨ ਟਿਕ ਜਾਵੇ ਬੰਦਗੀ ਦੇ ਵਿੱਚ, ਤਾਂ ਬਹੁਤ ਨਜ਼ਦੀਕ ਪਰਮਾਤਮਾ ਮਹਿਸੂਸ ਹੋਵੇ, ਉਹਦੀ ਝਲਕ ਮਹਿਸੂਸ ਹੋਵੇ। ਸੋ ਉਸ ਦਿਨ ਕੁਛ ਵੱਖਰਾ ਹੀ ਨਜ਼ਾਰਾ ਹੁੰਦਾ ਹੈ। ਸੋ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਸੁਪਨੇ ਵਿੱਚ ਦਰਸ਼ਨ ਨਹੀਂ ਹੁੰਦੇ ਤਾਂ ਮਾਲਕ ਦੀ ਕਿਰਪਾ ਨਹੀਂ ਹੈ। ਸੋ ਮਾਲਕ ਦੀ ਕਿਰਪਾ ਦੇ ਇਸ਼ਾਰੇ ਤਾਂ ਬਹੁਤ ਪਾਸਿਓਂ ਮਿਲਦੇ ਹੈ, ਸੋ ਜੇਕਰ ਉਹਨਾਂ ਨੂੰ ਸਮਝਿਆ ਜਾਵੇ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ, ਬਾਬਾ ਹੈਦਰ ਸ਼ੇਖ ਜੀ ਦੀ ਹਾਜ਼ਰੀ ਲੈਣ ਲਈ ਕੋਈ ਉਪਾਅ ਦੱਸਿਆ ਜਾਵੇ। ਸੋ ਦੇਖੋ, ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਚੰਗਾ ਕਰਮ ਕਰਦੇ ਹਾਂ, ਤਾਂ ਮਾਲਕ ਖੁਸ਼ ਹੋ ਕੇ ਆਪ ਹੀ ਹਾਜ਼ਰੀ ਪਾ ਜਾਂਦਾ ਹੈ। ਇਹਨਾਂ ਲਈ ਕੋਈ ਉਪਾਅ ਨਹੀਂ ਹੁੰਦਾ। ਸੋ ਜਿਹੜੇ ਉਪਾਅ ਦੇ ਹਿਸਾਬ ਦੇ ਨਾਲ ਆਪਾਂ ਚੱਲਦੇ ਹਾਂ, ਉਹਦੇ ਵਿੱਚ ਇੰਨੀ ਗੱਲਬਾਤ ਨਹੀਂ ਬਣਦੀ ਜੋ ਗੱਲਬਾਤ ਤੁਹਾਡੀ ਅਰਦਾਸ ਦੇ ਥਰੂ ਬਣਨੀ ਹੈ। ਸੋ ਅਰਦਾਸ ਹੀ ਮਾਲਕ ਅੱਗੇ ਕਰੋ, ਅਰਦਾਸ ਵੀ ਉਹ ਮਾਲਕ ਜ਼ਰੂਰ ਕਬੂਲ ਕਰ ਲੈਂਦਾ ਹੈ। ਸੋ ਜ਼ਰੂਰੀ ਨਹੀਂ ਹੈ ਕਿ ਕੋਈ ਉਪਾਅ ਕੀਤੇ ਜਾਣ ਤਾਂ ਤਾਂਹੀਓ ਅਸੀਂ ਉਸ ਮਾਲਕ ਨੂੰ ਬੁਲਾ ਸਕਦੇ ਹਾਂ। ਮਾਲਕ ਹਮੇਸ਼ਾ ਦਿਲਾਂ ਦੀ ਜਾਣਦਾ ਹੈ। ਜੇਕਰ ਦਿਲੋਂ ਪਿਆਰ ਹੈ, ਤੁਸੀਂ ਮਹਿਸੂਸ ਦਿਲੋਂ ਕਰਦੇ ਹੋ, ਹਰ ਇੱਕ ਦੁੱਖ ਸੁੱਖ ਤੁਸੀਂ ਉਸ ਪਰਮਾਤਮਾ ਨਾਲ ਸਾਂਝਾ ਕਰਦੇ ਹੋ, ਪਰਮਾਤਮਾ ਨੂੰ ਜ਼ਿਆਦਾ ਅਹਿਮੀਅਤ ਰਿਸ਼ਤਿਆਂ ਨਾਤਿਆਂ ਨਾਲੋਂ ਜ਼ਿਆਦਾ ਦਿੰਦੇ ਹੋ, ਤਾਂ ਮਾਲਕ ਦੀ ਵੈਸੇ ਹੀ ਕਿਰਪਾ ਹੋ ਜਾਂਦੀ ਹੈ। ਜਿਹੜਾ ਮਾਲਕ ਨੇ ਖੁਸ਼ ਹੋ ਕੇ ਆਪ ਆਉਣਾ, ਉਹ ਕੁਛ ਵੱਖਰਾ ਨਜ਼ਾਰਾ ਹੈ। ਜਦੋਂ ਆਉਂਦੇ ਆ ਤਾਂ ਫਿਰ ਬਹੁਤ ਸਾਰੇ ਕੰਮ ਸਵਾਰ ਜਾਂਦੇ ਆ। ਤੇ ਜਦੋਂ ਅਸੀਂ ਟੋਟਕੇ ਉਪਾਵਾਂ 'ਤੇ ਵਿਸ਼ਵਾਸ ਰੱਖਾਂਗੇ ਤਾਂ ਫਿਰ ਉਹੋ ਜਿਹੀ ਗੱਲ ਜਿਹੜੀ ਆ ਮਾਲਕ ਦੀ ਕਿਰਪਾ ਦੀ ਨਹੀਂ ਬਣਨੀ। ਸੋ ਇਸ ਕਰਕੇ ਵਿਸ਼ਵਾਸ ਰੱਖੋ ਤੇ ਪਿਆਰ ਮਾਲਕ ਨੂੰ ਦਿਲੋਂ ਕਰੋ, ਦਿਲੋਂ ਪੁਕਾਰੋ ਤੇ ਉਹ ਜ਼ਰੂਰ ਹਾਜ਼ਰੀ ਪਾਉਂਦਾ ਹੈ। ਬਾਕੀ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਚੌਂਕੀ ਨਾਲੋਂ ਜ਼ਰੂਰੀ ਹੈ ਕਿ ਮਾਲਕ ਦੇ ਬਚਨ ਆਉਣੇ ਤੇ ਉਹਨਾਂ ਦੇ ਦਰਸ਼ਨ ਦੀਦਾਰ ਹੋਣੇ। ਸੋ ਇਹਦੇ ਵਿੱਚ ਬਹੁਤ ਕੁਝ ਇਨਸਾਨ ਪਾ ਸਕਦਾ ਹੈ। ਸੋ ਉੱਥੇ ਚੌਂਕੀ ਆਈ ਦਾ ਵੀ ਕੀ ਫਾਇਦਾ ਜਿੱਥੇ ਕੋਈ ਬਚਨ ਹੀ ਨਾ ਹੋਏ, ਤਾਂ ਲੋਕਾਂ ਵਿੱਚ ਆਪਾਂ ਮਜ਼ਾਕ ਬਣ ਗਏ। ਸੋ ਇਸ ਕਰਕੇ ਅਰਦਾਸ ਬੇਨਤੀ ਵੀ ਕਿਸੇ ਢੰਗ ਨਾਲ ਕੀਤੀ ਜਾਵੇ ਜਿਹਦੇ ਨਾਲ ਜ਼ਿੰਦਗੀ ਵਿੱਚ ਸਾਨੂੰ ਇੱਜ਼ਤ ਮਿਲੇ, ਹਰ ਕੋਈ ਸਾਡੀ ਇੱਜ਼ਤ ਕਰੇ, ਕਿਉਂਕਿ ਉਹ ਮਾਲਕ ਇੱਜ਼ਤ ਕਰਵਾ ਵੀ ਦਿੰਦਾ ਹੈ ਜਿਹੜਾ ਇਨਸਾਨ ਉਹਦੇ ਦਰ ਦਾ ਭਿਖਾਰੀ ਬਣ ਕੇ ਬਹਿ ਜਾਂਦਾ ਹੈ। ਸੋ ਜਦੋਂ ਅਸੀਂ ਆਪਣੇ ਹਿਸਾਬ ਨਾਲ ਚੱਲਦੇ ਹਾਂ ਤਾਂ ਕਈ ਵਾਰ ਗਲਤ ਫੈਸਲੇ ਲੈ ਲੈਂਦੇ ਹਾਂ ਤੇ ਮਾਲਕ ਕਦੇ ਵੀ ਸੇਵਾ ਦਾ ਹੱਕ ਨਹੀਂ ਰੱਖਦਾ। ਉਹ ਜੋ ਵੀ ਤੁਹਾਡੇ ਲਈ ਫੈਸਲਾ ਲਏਗਾ, ਸਹੀ ਹੀ ਫੈਸਲਾ ਲਵੇਗਾ ਤੇ ਆਪਣੇ ਹਿਸਾਬ ਨਾਲ ਫੈਸਲਾ ਕਦੇ ਇਨਸਾਨ ਨੂੰ ਨਹੀਂ ਕਰਨਾ ਚਾਹੀਦਾ। ਸੋਝੀ ਦੇ ਨਾਲ ਹਮੇਸ਼ਾ ਹੀ ਚੱਲਣਾ ਚਾਹੀਦਾ ਆ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਪੁੱਛਿਆ ਹੈ ਕਿ ਦੀਦੀ ਜੀ, ਝੋਲੀ ਕਿੰਨੀਆਂ ਨੁੱਕਰਾਂ ਵਾਲੀ ਹੋਣੀ ਚਾਹੀਦੀ ਹੈ, ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ। ਸੋ ਦੇਖੋ, ਝੋਲੀ ਚਾਰਾਂ ਨੁੱਕਰਾਂ ਵਾਲੀ ਹੀ, ਚੌਂ ਨੁੱਕਰਾਂ ਵਾਲੀ ਹੀ ਹੁੰਦੀ ਹੈ। ਸੋ ਬਾਕੀ ਦਰਜੀ ਨੂੰ ਦੱਸ ਦਿੱਤਾ ਜਾਵੇ ਤਾਂ ਉਹ ਆਪਣੇ ਹਿਸਾਬ ਦੇ ਨਾਲ ਬਣਾ ਦਿੰਦਾ ਹੈ। ਸੋ ਚੌਰਸ ਕੱਪੜਾ ਲੈ ਕੇ ਖੁਦ ਵੀ ਬਣਾ ਸਕਦੇ ਹਾਂ। ਇੱਕ ਬਰਾਬਰ ਹੀ ਲੈਂਥ ਰੱਖਣੀ ਆ ਚਾਰੇ ਪਾਸਿਓਂ, ਤਾਂ ਫਿਰ ਉਹਨਾਂ ਦੇ ਕੋਨੇ ਫੜ ਕੇ ਸਿਲਾਈ ਮਾਰ ਦਿਓ। ਇਹ ਤੁਸੀਂ ਦੇਖਣਾ ਹੈ ਕਿ ਝੋਲੀ ਕਿੰਨੀ ਕੁ ਵੱਡੀ ਤੁਸੀਂ ਬਣਾਉਣੀ ਚਾਹੁੰਦੇ ਆ, ਕਿੱਡੀ ਕੁ ਵੱਡੀ ਝੋਲੀ ਦਰਬਾਰ ਵਿੱਚ ਰੱਖਣੀ ਹੈ। ਸੋ ਉਸ ਹਿਸਾਬ ਦੇ ਨਾਲ ਕੋਨਿਆਂ ਨੂੰ ਫੜ ਕੇ ਜਦੋਂ ਸਿਲਾਈ ਮਾਰਨੀ ਹੈ ਤੇ ਥੋੜ੍ਹਾ ਥੋੜ੍ਹਾ ਥਾਂ ਜਿਹੜਾ ਆ ਸਿਲਾਈ ਦਾ ਛੱਡਣਾ ਹੈ ਉੱਪਰੋਂ ਜਿੱਥੇ ਤਣੀਆਂ ਲੱਗਣੀਆਂ ਆ। ਤੇ ਚਾਰੇ ਕੋਨਿਆਂ 'ਤੇ ਜਦੋਂ ਸਿਲਾਈ ਵੱਜ ਜਾਂਦੀ ਹੈ ਤਾਂ ਫਿਰ ਚੌਂ ਕੋਨਿਆਂ ਵਾਲੀ ਉਹ ਝੋਲੀ ਬਣ ਕੇ ਤਿਆਰ ਹੋ ਜਾਂਦੀ ਹੈ। ਝੋਲੀ ਉਹਨਾਂ ਦੇ ਨਾਮ ਦੀ ਰੱਖਣੀ ਵੀ ਜ਼ਰੂਰੀ ਹੈ, ਕਿਉਂਕਿ ਉਹ ਮਾਲਕ ਜਦੋਂ ਵੀ ਦਾਤਾਂ ਦਿੰਦਾ ਹੈ ਆਪਣੀ ਝੋਲੀ ਵਿੱਚੋਂ ਹੀ ਦਿੰਦਾ ਹੈ ਤੇ ਜੋ ਵੀ ਉਹਨਾਂ ਦੇ ਨਾਮ 'ਤੇ ਬਣਦਾ ਜੁੜਦਾ ਕਰਮ ਹੈ ਉਹ ਜ਼ਰੂਰ ਕਰਨਾ ਚਾਹੀਦਾ ਹੈ। ਸੋ ਜਦੋਂ ਵੀ ਝੋਲੀ ਦਰਬਾਰ ਵਿੱਚ ਚੜ੍ਹਾਉਣੀ ਹੈ, ਰੱਖਣੀ ਹੈ, ਤੇ ਉਸ ਸਮੇਂ ਉਸ ਝੋਲੀ ਦੇ ਵਿੱਚ 1-1 ਰੁਪਏ ਦੇ ਸਿੱਕੇ ਜ਼ਰੂਰ ਪੰਜ ਪਾ ਦੇਵੋ ਤੇ ਫਿਰ ਅਰਦਾਸ ਬੇਨਤੀ ਕਰਕੇ ਉਹ ਝੋਲੀ ਨੂੰ ਦਰਬਾਰ ਵਿੱਚ ਰੱਖ ਦਿੱਤਾ ਜਾਵੇ।